ਲਓ ਜੀ, ਨੋਨੀ ਬਾਈ ਅੱਜ ਚੱਲਿਆ ਸਕੂਲੇ।
ਸਕੂਲੇ ਨੀ, ਕਣਕ ਵੱਢਣ ਚੱਲਿਆ।
ਆਹ ਦੇ ਬੈਠਾ ਬੰਦਾ।
ਕਣਕ ਵੱਢਣ, ਕਣਕ।
ਕਣਕ ਵੱਢਣ ਬਾਈ, ਕੋਈ ਨਹੀਂ, ਆਦੇ ਬੈਗ ਪਿਆ ਇਹਦਾ।
ਕਣਕ ਵੱਢਣ ਚੱਲਿਆ।
ਇਹ ਹਟਦਾ ਨਹੀਂ ਇੱਕ ਕੰਮ ਕਰਨੋਂ, ਲੜਦਾ ਬੱਚਿਆਂ ਨਾਲ। ਫੇਰ ਹੁਣ ਅੱਜ ਦਾ ਨਾਂ ਦਾਖਲ ਹੋ ਚੁੱਕਿਆ।
ਹੈ ਨਹੀਂ ਹੋ ਚੁੱਕਾ।
ਵਾਹਿਗੁਰੂ ਜੀ।
ਉਹ ਗੇਰ ਇੱਧਰ ਬੋਲ ਗਈ।
ਗੇਰ ਨਾ ਕੀ ਹੋ ਜੂ, ਗੱਡੀ ਰੁਕ ਜੂ। ਲੈ ਹਰਾਮੀ ਬੰਦਾ। ਲਓ ਜੀ, ਛੱਡ ਆਈਏ। ਚੰਗਾ ਬਾਈ, ਛੱਡ ਕੇ ਦਿਖਾਉਣਾ ਮੈਂ। ਨੋਨੀ ਬਾਈ ਪਹੁੰਚ ਗਿਆ ਮੋਟਰ ਤੇ, ਉਧਰ ਖੜੀ ਆ ਮਸ਼ੀਨ ਬਾਈ। ਮਾੜੇ ਮੋਟੇ ਨਟ ਜੇ ਕੱਸ ਦਿਨ, ਤੇਲ ਤੂਲ ਦਿੰਦੇ ਨੇ, ਗਰੀਸ। ਇੱਕ ਟਰਾਲੀ ਆ ਖੜੀ ਆ, ਇੱਕ ਸਾਡਾ ਦੂਆ ਬੰਦਾ ਲੈਣ ਗਿਆ।
ਮੇਰਾ ਚਾਚੂ
ਆਹ ਖੇਤ ਆਪਣਾ।
ਮੇਰਾ ਚਾਚੂ ਟਰਾਲੀ ਲੈਣ ਗਿਆ ਤੂੰ
ਉਹ ਜੰਡੀ ਤੋਂ ਪਰੇ ਡੇਕਾਂ ਤੱਕ, ਇੱਧਰ ਹੋ ਪਰੇ ਟਰਾਂਸਫਾਰਮ ਤੱਕ ਆ ਬਈ। ਇੱਥੇ ਦੀਂਦਾ ਨਹੀਂ ਟਰਾਂਸਫਾਰਮ ਆ ਦੇ। ਤੇ ਹੁਣ ਨੋਨੀ ਬਾਈ ਵਢਾਊਗਾ ਕਣਕ, ਫੇਰ ਪਾਊ ਕਬੂਤਰਾਂ ਨੂੰ।
ਕਣਕ। ਚਾਚੂ।
ਹੈਂ?
ਹਾਂ ਮੈਂ।
ਠੀਕ ਆ ਜੀ। ਲਓ ਜੀ।
ਰੈਡੀ?
ਹਾਂਜੀ ਵੀਰੇ, ਚੱਲਦੀ ਆ ਮਸ਼ੀਨ ਨੋਨੀ ਦੀ।
ਹੁਣ
ਨੋਨੀ ਬਾਈ ਸਰਦਾਰ ਜੀ ਬੈਠੇ ਨੇ ਗੱਡੀ ਦੇ ਵਿੱਚ, ਟੌਰ ਨਾਲ ਬੈਠੇ ਨੇ ਚੋਬਰ, ਕਹਿੰਦੇ ਟੌਰ ਨਾਲ।
ਵੱਡੀ ਵੱਡੀ ਜਾਂਦੇ ਆ।
ਆ ਦੇ ਲੈਣੇ ਬਣਾਏ ਦੀ। ਚੱਲ ਪਵੇ ਭਰਾ ਸਾਡਾ ਚੈਨਲ ਦੂਆ ਯਾਰ, ਡੈਡ ਹੋ ਗਿਆ ਸੋਨੀ, ਲੱਗ ਜੂ ਪਤਾ ਹੁਣ। ਇਹ ਵੀਰੇ ਦਾਣੇ ਪਾਉਣ ਲੱਗਿਆ, ਭਰ ਗਿਆ ਟੈਂਕ। ਵਾਹਿਗੁਰੂ ਸਤਨਾਮ। ਲੈ ਵੀ ਚੋਬਰਾ, ਚੱਲ ਕੇਰਾਂ। ਲਓ ਜੀ, ਦਿਖਾਉਂਦੇ ਆ ਤੁਹਾਨੂੰ ਦਾਣੇ ਪੈਂਦੇ। ਵਾਹਿਗੁਰੂ ਮਾਲਕਾ ਸਭ ਨੂੰ ਦਈਂ ਦਾਤਿਆ। ਪਾ ਦੇ, ਪਾ ਦੇ ਭਰਾ, ਪਾ ਦੇ। ਵਾਹਿਗੁਰੂ ਵਾਹਿਗੁਰੂ। ਲਓ ਜੀ, ਦਾਤਿਆ ਸਭ ਦਾ ਰਿਜ਼ਕ ਪੂਰਾ ਕਰੀਂ ਮਾਲਕਾ। ਬਹੁਤ ਨੁਕਸਾਨ ਕਰਤਾ ਬਾਈ ਐਤਕੀ ਨੇ। ਤੇ ਇਹ ਆਪਣਾ ਖੇਤ ਆ ਜਾਂਦਾ ਬਾਈ, ਆਹ ਸਤਨਾਮ ਨਗਰ ਆ ਗਿਆ ਦੋਰਾਹਾ ਸ਼ਹਿਰ। ਤੇ ਆਹ ਪਿੰਡ ਇੱਧਰ ਬੇਗੋਵਾਲ ਆ, ਇੱਧਰ ਜਟਾਣਾ, ਆਹ ਰੋਡ ਤੇ ਆਪਣਾ ਖੇਤ ਆ। ਵਾਹੀ ਜਿਹੀ ਜਗ੍ਹਾ ਵਿੱਚ ਆ, ਸ਼ਹਿਰ ਦੇ ਲਵੇ ਹੀ ਆ। ਚੱਲ ਮਾਲਕ ਤਰੱਕੀ ਦੇਵੇ ਬਾਈ ਸਾਰਿਆਂ ਨੂੰ। ਲਓ ਬਾਈ, ਦੇ ਦਈਏ ਫੋਨ ਅਰਸ਼ ਨੂੰ। ਲਓ ਭਰਾ ਵੱਢ ਕੇ, ਧੰਨਵਾਦ ਬਾਈ ਮਸ਼ੀਨ ਵਾਲਿਆਂ ਦਾ, ਵੱਢਣ ਵਾਲਿਆਂ ਤੇ। ਵਾਹਿਗੁਰੂ ਮਾਲਕਾ ਦੇ ਦੇ ਦਸ ਕੁ ਦਿਨ ਹੋਰ ਜਿਹੜੇ ਰਹਿੰਦੇ ਨੇ ਉਹਨਾਂ ਦੀ ਵਿਚਾਰਿਆਂ ਦੀ ਵੱਢੀ ਜਾਊ। ਇੱਕ ਟਰਾਲੀ ਆਪਾਂ ਘਰੇ ਲਾਉਣ ਚੱਲੇ, ਇਹ ਮੰਡੀ ਲਿਜਾਵਾਂਗੇ, ਦੂਜੀ ਟਰਾਲੀ ਘਰੇ ਰੱਖਾਂਗੇ। ਬਾਈ ਜੀ। ਹਾਂਜੀ ਨੋਨੀ ਬਾਈ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਠੀਕ ਆ।
ਕੈ ਦਿਨ ਹੋ ਗਏ ਵੀਡੀਓ ਪਾਈ ਨੂੰ?
ਚਾਰ ਪੰਜ ਦਿਨ।
ਲਓ ਜੀ, ਅੱਜ ਬਣਾਉਣ ਲੱਗਿਆ ਵਲੌਗ ਅਸੀਂ ਤੇ ਕਬੂਤਰ ਉਡਾਵਾਂਗੇ ਅੱਜ। ਇੱਕ ਇਹਨਾਂ ਚੋਂ ਆ ਚਿੱਟੀਆਂ ਦਾ ਉਡਾਉਣਾ ਤੇ ਜਿਹੜਾ ਕੱਲ੍ਹ ਉੱਡ ਗਿਆ ਸੀ ਤੇ ਇੱਕ ਇਹਨਾਂ ਜੋ ਅੱਜ ਆ ਸਾਫ਼ ਕਰ ਦਈਏ ਬਾਈ ਡੋਲੀਆਂ।
ਕਿਹੜਾ?
ਉੱਧਰ ਤਾਂ ਮੈਂ ਸਾਫ਼ ਕਰਤੀਆਂ, ਤੁਹਾਨੂੰ ਦਿਖਾ ਕੇ ਆਉਣਾ। ਇੱਕ ਉਹ ਪੇਟੀ ਵਾਲੀ ਉਡਾਉਣੀ ਅੱਜ, ਇੱਕ ਉਹ ਖੱਟੀਆਂ ਦੀ ਪਰੇ ਬੈਠੀ ਹੈ ਜਿਹੜੀ
ਹਰਾ ਪੁੰਜਾ ਕਰਕੇ,
ਹਰਾ ਪੂੰਝਾ ਕਰਕੇ, ਇੱਕ ਆ ਫੱਟੀ ਵਾਲਾ ਵੀ ਉਡਾ ਦੇਣਾ ਅੱਜ, ਦੇਖੀ ਜਾਊ। ਇਹ ਕੋਠੇ ਤੇ ਆ ਗਿਆ ਜੀ, ਇਹਨੂੰ ਸਿੱਧਾ ਕਰਨਾ। ਇੱਕ ਆ ਸ਼ਾਹ ਅੱਖੀ ਕੱਢਣੀ ਇਹਨਾਂ ਚੋਂ, ਇੱਕ ਆ ਬੈੜੀ ਕੱਢਣੀ ਆ। ਸਾਰੇ ਕੱਢਣੇ ਵਾਲੇ ਨੇ ਵੀਰੇ ਆਹ। ਇਹਨਾਂ ਦੇ ਖੰਭ ਆ ਗਏ ਹੁਣ। ਹੁਣ ਆਪਾਂ ਇਹਨਾਂ ਦੀ ਉਡਾਰੀਆਂ ਕਰਾਇਆ ਕਰਾਂਗੇ। ਬਸ ਸਿੱਧੇ ਨਹੀਂ ਆਉਂਦੇ, ਨਾ ਉਹ ਸਿੱਧੀ ਆਉਂਦੀ ਆ, ਨਾ ਆਹ ਸਿੱਧੀ ਆਉਂਦੀ ਆ, ਨਾ ਥੱਲੇ ਜਿਹੜੀ ਚਿੱਟੀਆਂ ਦੀ ਉੜੀ ਦੀ ਉਹ ਆਉਂਦੀ ਆ। ਹੁਣ ਇਹ ਰੂੜੀ ਪਾਈ ਆ ਕਈ ਦਿਨ ਲਗਾਤਾਰ, ਬਿੱਠਾਂ ਲਾਲ ਏ ਲਾਲ ਕਰਿਆ ਪਿਆ ਥੱਲੇ। ਲੈ ਬਾਈ ਉੱਧਰ ਵੀ ਦਿਖਾਉਣਾ ਤੁਹਾਨੂੰ ਮੈਂ। ਆਹ ਵੀ ਡੋਲੀ ਵੀਰੇ ਕਰਤੀ ਤੀ ਸਾਫ਼ ਕੱਲ੍ਹ। ਆਂਡੇ ਧਰੀ ਬੈਠਾ ਜੋੜਾ ਉੱਪਰ ਇੱਕ, ਉਂਝੋਂ ਛੱਡੇ ਸੀਗੇ। ਕਬੂਤਰੀ ਤਾਂ ਪੱਟੀ ਹੋਈ ਆ ਆਪਣੀ, ਕਬੂਤਰ ਪੱਟਣ ਵਾਲਾ ਕਬੂਤਰ ਵੀ ਪੱਟਦੇ ਆ ਪੂਰਾ ਚੰਗਾ, ਚਿੱਟੀਆਂ ਦਾ ਭਰਿਆ ਪਿਆ ਊਂ ਵੀ ਇਹ। ਤੇ ਆਹ ਆਪਣਾ ਗੋਲਾ ਜਿਹੜਾ ਵਿਚਾਰਾ ਡੋਰ ਫਸੀ ਵਾਲਾ ਸੀ, ਇਹਨੂੰ ਵੀ ਪਾਣੀ ਰੱਖਦੇ ਆ। ਕੁੱਜਾ ਫੁੱਟ ਗਿਆ ਕੱਲ੍ਹ ਸਾਫ਼ ਕਰਦੇ ਆ ਤੋਂ ਇਹਦਾ, ਤੇ ਹੁਣ ਰੱਖਦਾ ਮੈਂ। ਤੇ ਆਹ ਦੋ ਬੱਚੇ ਨੇ ਬਈ, ਇਹ ਕੱਢਣੇ ਨੇ ਦੋਏ। ਆਹ ਦੇ ਇਹਨਾਂ ਨੂੰ ਕੱਢਦੇ ਆ ਪੈਰ ਸਾਫ਼ ਕਰਕੇ ਇਹਨਾਂ ਦੇ, ਇਹ ਵੀ ਉਡਾਉਣੇ ਨੇ। ਹਟ ਹਟ ਸਾਲਿਆ, ਦਾਣਾ ਕਿੱਥੋਂ ਆ ਗਿਆ ਉਰੇ? ਦਾਣੇ ਨੇ ਗੋਲੇ ਨੇ ਸਿੱਟ ਤੇ ਉੱਤੋਂ, ਚੱਲ ਕੋਈ ਨਹੀਂ। ਲਿਆ ਬਈ ਛੱਡੀਏ ਇਹਨਾਂ ਨੂੰ, ਦੇਖੀਏ। ਤੇ ਆਹ ਬੱਚੇ ਨੇ ਬਈ ਨਵੇਂ ਹੁਣ, ਉਹ ਖੁੱਡੇ ਆਪਾਂ ਸਾਫ਼ ਕਰੇ ਸੀਗੇ, ਇਹਨਾਂ ਕਰਕੇ ਕਰੇ ਨਹੀਂ ਸੀਗੇ, ਤੇ ਇਹ ਚੱਕ ਲਏ ਸੀਗੇ, ਦੋ ਰਹਿ ਗਏ ਉਹ 'ਚ। ਆਹ ਦੋਏ ਭਾਈ ਨੇ ਆਹ ਤੇ ਆਹ ਤੇ ਆਹ ਭਾਈ ਨੇ ਆਹ ਦੋਏ। ਆਹ ਵੀ ਇਕੱਲਾ ਹੀ ਆ, ਆਹ ਵੀ ਇਕੱਲਾ ਹੀ ਆ, ਜਿਹੜਾ ਮਗਰ ਨਿੱਕਾ ਜਿਹਾ ਬੈਠਾ। ਇਹਨਾਂ ਨੂੰ ਵੀ ਛੋਲੇ ਦੇਣ ਦਾ ਯਾਰ, ਅਸੀਂ ਕਣਕ ਵਢਾਉਣ ਚਲੇ ਗਏ ਸੀ, ਹੁਣੇ ਆਏ ਆ। ਆ ਬਹੁਤ ਚੰਗੇ ਨੇ ਬੱਚੇ, ਪੈਰ ਕਾਲੇ ਨੇ ਜਮਾਂ ਹੀ ਇਹਨਾਂ ਦੇ ਤਾਂ। ਆਹ ਬੱਚਿਆਂ ਦੇ ਦੋਹਾਂ ਦੇ ਲੈ, ਇਹਦੇ ਵੀ ਜਮਾਂ ਹੀ ਕਾਲੇ ਨੇ ਲੈ। ਇਹ ਪਿਓਰ ਜੋੜੇ ਦਾ ਬਈ ਆਹ ਜਿਹੜਾ ਆਹ, ਇਹ 'ਚ ਪਝੱਤਰ ਪੈਸੇ ਹੋ ਗਿਆ ਖੂਨ। ਆ ਆਹ ਚਿੱਟੀਆਂ ਦੇ ਜੋੜੇ ਦਾ, ਜਿਨ੍ਹਾਂ ਦੇ ਪਿਓਰ ਨੇ ਗਾਹਾਂ। ਲੈ ਬਈ ਦੇ ਦਈਏ ਛੋਲੇ ਇਹਨਾਂ ਨੂੰ, ਪਹਿਲਾਂ ਉਡਾ ਦਈਏ ਇਹਨਾਂ ਨੂੰ। ਲੈ ਬਈ ਇਹਦੇ ਰੰਗ ਲਾ ਦਈਏ। ਉਹ ਖੱਟੀਆਂ ਵਾਲੀ ਕਬੂਤਰੀ ਦੇ ਰੰਗ ਨੀ ਗਾ ਕੋਈ ਨਾ, ਉਹ ਚਿੱਟੀਆਂ ਵਾਲੇ ਕਬੂਤਰ ਦੇ ਆ ਥੱਲੇ ਇਹਨਾਂ ਦੇ ਲਾ ਕੇ ਇਹਨਾਂ ਨੂੰ ਛੱਡਦੇ ਆ ਬਈ। ਕੌੜ ਬਾਹਲੇ ਨੇ, ਫੜ ਨਹੀਂ ਹੁੰਦੇ ਖੱਟੀਆਂ ਵਾਲੇ ਤਾਂ ਇੰਨੇ ਕੌੜ ਨੇ ਇਹ।
ਕੀ ਆ ਰੋਈ ਰੋਈ
ਆ ਜਾ ਪੁੱਤ ਆ ਜਾ।
ਲਓ ਵੀ ਆਹ ਕਬੂਤਰੀ ਆ ਬਾਈ,
ਪਿਛਲੇ ਸਾਲ ਵੀ ਉੱਡੀ ਸੀ।
ਪਿਛਲੀ ਵਾਰੀ ਵੀ ਉਡਾਉਂਦੇ ਤੀ ਇਹਨੂੰ, ਖੰਭ ਖੁੰਭ ਇਹਦੇ ਆ ਗਏ, ਹੈ ਵੀ ਠੀਕ ਆ ਜਾਣੀ, ਨਾ ਬਾਹਲੀ ਮਾੜੀ ਆ ਨਾ ਬਾਹਲੀ ਚੰਗੀ ਆ, ਭਰੀ ਵੀ ਹੋਈ ਕਹਿਣਾ। ਉਹ ਨਸਲੋਂ ਤਾਂ ਬਾਈ ਚੰਗੇ ਨੇ ਇਹ। ਪਰ ਪਿਛਲੇ ਸਾਲ ਚਾਲੀ ਕਿਲੋਮੀਟਰ ਦੂਰ ਤੋਂ ਲਿਆਂਦੀ ਤੀ ਇਹ, ਐਤਕੀ ਦੇ ਹਵਾ ਨੇ ਮਾਰੀ, ਹਨੇਰੀ ਨੇ ਚੱਕ ਕੇ।
ਹਵਾ ਆ ਗਈ ਸੀ।
ਚੌਥੇ ਦਿਨ ਬੈਠੀ ਆ ਜਾ ਕੇ ਉਹਦੇ ਕੋਲ ਵੀ, ਮਰੀ ਪਈ ਤੀ ਜਮਾਂ ਹੀ, ਫਿਰ ਆਪਾਂ ਰੋਕ ਲਈ ਤੀ ਇਹ। ਲੈ ਵੀਰੇ ਇਹਦੀ ਤਾਂ ਕਰਤੀ ਅਸੀਂ ਹਰੀ ਟੌਰੀ, ਹਰੀ ਪੂੰਛ।
ਪੂੰਛ।
ਮੈਂ ਟੌਰੀ ਕਰਨ ਨੂੰ ਕਹਿੰਦਾ ਤੀ, ਇਹ ਕਹਿੰਦਾ ਪੂੰਛ ਏ ਕਰ। ਆਹ ਦੇਖ ਲਓ ਕਿੰਨੀ ਕੌੜ ਨੇ ਬਈ, ਖੜਦੇ ਨਹੀਂ ਹੱਥ 'ਚ।
ਪੁਰਾਣਾ ਰੰਗ। ਉਹੀ ਆ ਪੁਰਾਣਾ ਰੰਗ ਛੱਡ ਜਿਹਦੀ
ਇਹ ਕਹਿੰਦਾ ਟੌਰੀ ਉਹ ਕਰਨੀ ਆ ਇਹਦੀ, ਮੈਂ ਲੈ ਕਰ ਦਿੰਦੇ ਆ ਬਾਈ। ਉਹਨੇ ਮੋੜੀ ਤੀ ਬਾਈ ਨੇ, ਮੈਨੂੰ ਨਾਂ ਨਹੀਂ ਯਾਦ ਆਉਂਦਾ, ਘਰਖਣਾ ਪਿੰਡ ਆ ਬਾਈ, ਭੰਗਲਾਂ ਤੋਂ ਗਾਹਾਂ। ਧੰਨਵਾਦ ਆ ਬਾਈ ਦਾ ਜਿਹੜਾ ਅਸੀਂ ਐਤਕੀ ਦੁਬਾਰਾ ਇਹਨੂੰ ਉਡਾਉਣ ਲੱਗੇ ਆ।
ਉਹੀ ਕਬੂਤਰੀ ਆ।
ਉਹੀ ਆ।
ਉਹ ਉਹ ਜਿਹਾ ਹੀ ਰੰਗ ਲਾਤਾ।
ਲੈ ਬਾਈ ਦੂਈ ਨੂੰ ਵੀ ਲਾ ਦਈਏ। ਇੱਕ ਆ ਵੀ ਕੱਢਣੀ ਆ ਦੋ ਕੁ ਦਿਨ ਤੇ ਇਹਨੂੰ ਬੰਨ੍ਹਦਾ ਜਾਲ ਤੇ। ਇਹ ਵੀ ਵੱਡੀ ਕਬੂਤਰੀ, ਇਹਦੇ ਵੀ ਖੰਭ ਤਾਂ ਆ ਗਏ ਸਹੀ ਆ। ਦਿਖਾਈ ਪੁੱਤ ਓਏ, ਵਿੱਚੋਂ ਪੱਟੇ ਤੀ ਵੀਰੇ ਇਹਨਾਂ ਦੇ, ਉਹ ਬੰਨਤੀ ਆਪਾਂ ਹਰੀ ਟੋਰੀ ਕਰਕੇ ਉਹਨੂੰ ਉਡਾਉਣੇ ਇੱਕ ਦੋ ਵਾਰ ਟ੍ਰੇਨਿੰਗ ਕਰਾ ਕੇ। ਕਣਕ ਵਢਾਉਣ ਗਏ ਤੀ ਬਾਈ, ਇੱਕ ਟਰਾਲੀ ਉਹ ਬਾਹਰ ਖੜੀ ਆ, ਇੱਕ ਅੰਦਰ ਖੜੀ ਆ। ਕੱਲ੍ਹ ਨੂੰ ਵੇਚ ਆਵਾਂਗੇ ਉਹ ਇੱਕ, ਇੱਕ ਆਪਾਂ ਘਰੇ ਰੱਖ ਲੈਣੀ ਆ ਜਿਹੜੀ ਅੰਦਰ ਲਾਈ ਆ। ਲੈ ਇਹਨੂੰ ਬੰਨ੍ਹ ਦਈਏ ਵੀਰੇ, ਦੇਖ ਲਓ ਜੀ। ਉਹ ਬਸ ਬਸ ਪੁੱਤ ਬਸ, ਛੱਡਦੇ ਆ ਤੈਨੂੰ ਕੋਈ ਨਹੀਂ। ਲੈ ਭਰਾ ਦੋਏ ਬੰਨਤੀਆਂ ਕਬੂਤਰੀਆਂ ਹੀ ਨੇ ਦੋਏ। ਇੱਕ ਕਬੂਤਰ ਆ ਉਹਨੂੰ ਰੰਗ ਲਾ ਦਈਏ, ਉਹਦੀ ਵੀ ਟ੍ਰੇਨਿੰਗ ਕਰਾਉਂਦੇ ਆ। ਉਹ ਕੱਲ੍ਹ ਖੁੱਲ੍ਹ ਗਿਆ ਦੀ, ਉੱਡ ਗਿਆ ਦੀ ਖੁੱਲ੍ਹ ਕੇ। ਲੈ ਵੀਰੇ ਆਹ ਕਬੂਤਰ ਆ, ਕੱਲ੍ਹ ਪਹਿਲੇ ਦਿਨ ਬੰਨਿਆ ਤੀ, ਖੁੱਲ੍ਹ ਕੇ ਉੱਡ ਗਿਆ। ਬ ਉੱਥੇ ਕੋਠੇ 'ਤੇ ਆ ਕੇ ਬਹਿ ਗਿਆ ਤੀ, ਫਿਰ ਜਾਲ 'ਤੇ ਬਿਠਾਇਆ ਇਹ ਇੱਥੋਂ। ਔਰ ਜਿਹੜਾ ਐਂਗਲ ਜਿਹਾ ਪਿਆ ਇਹਦੇ ਵੀ ਲਾ ਦਈਏ ਰੰਗ ਵੀਰੇ, ਚਿੱਟਾ ਹੀ ਆ ਜਮਾਂ ਹੀ ਇਹ। ਲਾ ਦਈਏ।
ਹਾਂ।
ਲੈ ਵੀਰੇ ਇਹਦਾ ਵੀ ਕਰਤਾ ਸੱਜਾ ਟੂਸਾ ਲਾਲ, ਸਾਤਾ ਜਿਹਾ ਅੱਧਾ ਸਾਤਾ ਜਿਹਾ ਕਰਤਾ ਚਾਰ ਪੰਜ ਖੰਭਾਂ ਤੇ। ਇਹਦੀ ਮਾੜੀ ਜਿਹੀ ਟ੍ਰੇਨਿੰਗ ਕਰਾ ਕੇ ਛੱਡਦੇ ਆ। ਲੈ ਵੀਰੇ ਇਹਨੂੰ ਹੁਣ ਮੈਂ ਲੱਗਿਆ ਛੱਡਣ, ਦੇਖਦੇ ਆ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਹੋ ਹੀ ਗਿਆ ਜਾਲ ਤੇ, ਕੋਈ ਨਹੀਂ ਬਾਅਦ ਚ ਉਡਾਉਂਦੇ ਆ। ਲੈ ਵੀਰੇ ਇਹਨੂੰ ਛੱਡਾਂਗੇ ਨਾਲ ਆਪਾਂ ਅਰਸ਼ ਦੇ ਬਾਜ ਨੂੰ। ਇਹਦੇ ਪੈਰ ਧੋ ਦਈਏ ਬਾਈ, ਬਿੱਠਾਂ ਲੱਗੀਆਂ ਹੋਈਆਂ ਨੇ, ਸਾਫ਼ ਹੋ ਜਾਣਗੇ। ਹਾਂ ਉੱਧਰ ਰੱਖਿਆ ਸੀ ਪੁੱਤ ਡੋਲੀ 'ਚ, ਥੱਲੇ ਖੰਨੇ 'ਚ ਦੋਏ ਵਜੇ,
ਇਹ ਕਿੱਧਰੋਂ ਆਇਆ? ਦੂਆ।
ਦੂਆ ਵੀ ਉੱਥੇ ਹੀ ਆ। ਇਹਦੇ ਪੈਰ ਧੋ ਦਾਂ ਮੈਂ। ਲਓ ਜੀ ਕਰਤੇ ਸਾਫ਼ ਆਪਾਂ ਬਾਜ ਦੇ ਪੰਜੇ ਸਮਾਰ ਕੇ ਐਨ ਬਿੱਠ ਇੱਕ ਵੀ ਨਹੀਂ ਰਹਿਣ ਦਿੱਤੀ ਵੀਰੇ।
ਚਲੋ ਜਾਣ ਦੀ ਆਵਾਜ਼।
ਲੈ ਇਹਨੂੰ ਵੀ ਬਿਠਾਈਏ ਜਾਲ ਤੇ। ਚਲੋ ਪੁੱਤ ਬਾਜ, ਅੱਜ ਹੋ ਜਾ ਆਜ਼ਾਦ। ਦੇਖਦੇ ਹਾਂ ਬਾਈ ਇਹ ਕੀ ਕਰੂਗਾ। ਹਲੇ ਬੱਚੇ ਨੇ ਪਹਿਲਾਂ ਨਾ ਜਾਲ 'ਚ ਰੱਖੇ ਨੇ ਆਪਾਂ।
ਲੈ ਪੁੱਤ ਚੱਲ। ਲਓ ਦੂਆ ਵੀ ਲਿਆਵਾਂ ਬਾਈ ਮੈਂ। ਲਿਆਓ ਜੀ, ਇਹਨੂੰ ਵੀ ਕੱਢੀਏ। ਆ ਜਾ ਪੁੱਤ ਓਏ, ਆ ਜਾ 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 ਆ ਜਾ। ਤੇਰੇ ਵੀ ਪੈਰ ਸਾਫ਼ ਕਰ ਦਈਏ ਬਾਈ ਇਹਦੇ ਵੀ। ਇਹਨੂੰ ਵੀ ਛੱਡਦੇ ਆ, ਇਹਦੇ ਹਰਾ ਟੂਸਾ ਹਰੀ ਕੱਛ। ਲਓ ਜੀ, ਬਾਜ ਤਾਂ ਉੱਡ ਕੇ ਉੱਧਰ ਨੂੰ ਚਲੇ ਗਏ। ਚਲੋ ਪੁੱਤ, ਚਲੋ ਤੂੰ ਵੀ ਚੱਲ ਚੱਲ। ਚਲੋ ਜੀ, ਚਲੋ ਚਲੋ। ਚੱਲ ਜਾਲ ਤੇ ਚੱਲ, ਹੱਥ ਤੇ ਨਹੀਂ ਆਉਣਾ। ਚੱਲ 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 ਚੱਲ, ਬੈਠ ਇੱਥੇ। ਉਹ ਵੀਰੇ ਇਹਨੂੰ ਵੀ ਛੱਡੀਏ, ਇਹ ਆਉਂਦਾ ਨਹੀਂ, ਸਿੱਧਾ ਨਹੀਂ ਆਉਂਦਾ, ਕੋਠੇ ਤੇ ਉਤਰਿਆ, ਫੜ ਵੀ ਨਹੀਂ ਹੁੰਦਾ, ਖੁੱਡੇ 'ਚ ਪਾੜਿਆ ਮਸੀਂ। ਤੇ ਇਹਨੂੰ ਹੁਣ ਜਾਲ ਤੇ ਬਿਠਾ ਕੇ ਫੇਰ ਡਾਉਨੇ ਆ। ਇੱਕ ਦੋ ਵਾਰ ਰੱਸੀ ਬੰਨ੍ਹ ਕੇ ਛੱਡ ਦਈਏ, ਫੇਰ ਡਾਵਾਂਗੇ ਇਹਨਾਂ ਨੂੰ। ਇੱਕ ਤਾਂ ਉੱਡ ਗਿਆ, ਹੋ ਗਿਆ ਲਾਲ ਟੂਸੇ ਵਾਲਾ। ਆ ਦੇ ਆ ਦੇ ਆ ਦੇ। ਇਹ ਅੱਜ ਦੂਜੇ ਦਿਨ ਉੱਡਿਆ ਬਾਈ, ਕੱਲ੍ਹ ਉਂਝੋਂ ਖੁੱਲ੍ਹ ਕੇ ਹੀ ਉੱਡ ਗਿਆ ਸੀ। ਹੁਣ ਕੱਢ ਲਏ ਆਪਾਂ ਜਾਨਵਰ ਜਿਹੜੇ ਆਪਣੇ ਕੋਲ ਹੈਗੇ ਅੱਠ ਦਸ ਸਹੀ ਖੰਭਾਂ ਵਾਲੇ। ਆ ਚੜ੍ਹ ਚੱਲਿਆ, ਲੈ ਇਹਨਾਂ ਨੂੰ ਵੀ ਛੱਡਦੇ ਆ ਬਾਈ। ਆਓ ਭਰਾ, ਇਹਨੂੰ ਕੱਢਣ ਲੱਗਿਆ ਆਪਾਂ, ਸਮਝਾ ਦੇ ਨਾਨੀ ਨੂੰ।
ਬਾਈ ਪਿਛਲੇ ਸਾਲ ਤਾਂ ਤੂੰ ਉੜੀ ਹੋਈ, ਗੱਲ ਸੁਣ ਲਾ।
ਹਾਂ, ਉੱਚੀ ਬੋਲ ਮਾੜਾ ਜਿਹਾ।
ਸਿੱਧੀ ਪਿਛਲੇ ਸਾਲ ਤਾਂ ਤੂੰ ਉੜੀ ਹੋਈ ਆ, ਗੱਲ ਸੁਣ ਲਾ।
ਹਾਂ, ਸਿੱਧਾ ਜੀ ਘਰੇ, ਐਵੇਂ ਨਾ ਖੱਜਲ ਹੋਈ, ਗਰਮੀ ਬਹੁਤ ਆ।
ਸਿੱਧਾ ਆ ਜੀ ਘਰੇ ਕਾਹਦੇ ਪਿੱਛੇ।
ਸੁਣ ਗਿਆ ਅਰਸ਼ ਨੇ ਕੀ ਕਿਹਾ? ਸਿੱਧਾ ਘਰੇ ਆ ਜੀ। ਲਿਆ ਵੀਰੇ ਇਹਨੂੰ ਛੱਡ ਦਈਏ, ਦੇਖਦੇ ਆ ਕੀ ਕਰਦੀ ਆ ਰਾਣੀ। ਚਲੋ ਲਓ ਜੀ, ਗਈ ਸਿੱਧੀ, ਚੜ੍ਹ ਗਈ ਚੜ੍ਹ ਗਈ ਹਰੀ ਟੋਰੀ ਵਾਲੀ ਵੀ ਸਾਡੀ। ਲਓ ਜੀ, ਆਹ ਫਿਰਦੇ ਨੇ ਦੋਏ ਵੀਰੇ, ਲਾਲ ਟੂਸਾ ਹਰੀ ਟੋਰੀ। ਆ ਜਾ ਆ ਜਾ ਪੁੱਤ, ਆ ਜਾ ਆ ਜਾ, ਉਹ ਆ ਜਾ ਆ ਜਾ। ਇਹ ਸਾਲੇ ਬੜੇ ਹੋ ਗਏ, ਉੱਡਦੇ ਹੈ ਨਹੀਂ ਆਪਣੀ ਕੀ ਗੱਲ ਆ। ਚੱਲ ਕੋਈ ਨਹੀਂ, ਲੱਗ ਜਾਣਗੇ। ਮਾ ਵੀਰੇ ਕਿੱਥੇ ਕੁ ਫਿਰਦੇ ਨੇ? ਆਹ ਚੜ੍ਹ ਗਈ ਹਰੀ ਟੋਰੀ ਵਾਲੀ ਤਾਂ ਪਹਿਲੇ ਦਿਨ ਆ, ਦੂਆ ਟੂਸੇ ਵਾਲਾ ਵੀ ਫਿਰਦਾ। ਚਲੋ ਪੁੱਤ ਤੁਸੀਂ ਵੀ ਉੜ ਜਾਓ ਮਾੜਾ ਜਿਹਾ, ਕੱਢ ਲਓ ਗੇੜਾ। ਲੈ ਵੀਰੇ ਇੱਕ ਆ ਵੀ ਉਡਾਉਣ ਲੱਗਿਆ ਅੱਜ, ਕੱਲ੍ਹ ਵੀ ਉਡਾਈ ਤੀ ਇਹ। ਦੂਈ ਤਾਂ ਆਹ ਫਿਰਦੇ ਨੇ ਇੱਥੇ ਆਪਣੇ ਦੋਏ, ਇੱਕ ਆਹ ਫਿਰਦਾ ਟੂਸੇ ਵਾਲਾ, ਇਹ ਕੱਲ੍ਹ ਵੀ ਉੱਡ ਗਿਆ ਸੀ ਖਾਸਾ, ਇੱਧਰ ਬਹਿ ਬਹਿ ਕੇ ਉੱਡੀ ਗਿਆ। ਟੌਰੀ ਵਾਲੀ ਕਿੱਧਰ ਗਈ? ਆਹ ਫਿਰਦੀ ਆ ਟੌਰੀ ਵਾਲੀ ਬਾਈ। ਇੱਕ ਮਿੰਟ ਇਹਨੂੰ ਛੱਡ ਦੇਵਾਂ ਮੈਂ। ਚਲੋ ਪੁੱਤ।
ਲਓ ਇਹ ਵੀ ਗਈ। ਇਹ ਸਿੱਧੇ ਨਹੀਂ ਆਉਂਦੇ ਬਾਈ, ਇਹਨਾਂ ਨੂੰ ਹੁਣ ਬੰਦ ਕਰਕੇ ਕੀ ਕਰਾਂਗੇ, ਕੱਢ ਲਈਏ, ਦੇਖੀ ਜਾਓ ਕੀ ਕਰਦੇ ਨੇ। ਕਹਿੰਦਾ ਉਹ ਦੂਏ ਆਹ ਚੜ੍ਹ ਗਈ ਵੀਰੇ ਆਹ। ਇਹ ਹਰੀ ਟੋਰੀ ਵਾਲੀ ਦਿਖਾਉਣਾ ਤੁਹਾਨੂੰ ਕਿੱਥੇ ਕਾ, ਆ ਜਾਣ ਦੋ। ਆ ਗਿਆ ਵੀਰੇ ਟੂਸੇ ਵਾਲਾ ਕਬੂਤਰ। ਤੇ ਟੌਰੀ ਵਾਲੀ ਉੱਚੀ ਆ ਆ ਗਈ, ਟੌਰੀ ਵਾਲੀ ਵੀ ਆਹ ਦੇ ਰੇ, ਇਹ ਆਹ ਦੇ ਭਰਾ ਉਰੇ ਦੀਂਦਾ ਨਹੀਂ ਮੈਨੂੰ ਇਹ ਚ ਵੀਰੇ ਲੋਟ ਆ ਮੁੜਦੀ ਆ। ਇਹ ਤਿੰਨੇ ਚਾਰੇ ਆਪਾਂ ਕੱਢਣੇ ਨੇ। ਇੱਕ ਆਹ ਆ ਗਈ ਆ ਦੇ, ਇਹ ਗਜਾਈ ਨਹੀਂ ਤੀ ਨਿੱਕੀ ਹੁੰਦੀ, ਆਹ ਗਿੱਜੇ ਹੋਏ ਤੀ। ਲੈ ਇਹਨੂੰ ਬਿਠਾ ਲਈਏ ਵੀਰੇ। ਹੈ ਵੀਰੇ ਕੋਈ ਨਹੀਂ ਹੈ ਤਿੰਨਾਂ ਚੋਂ ਘਰੇ, ਇੱਕ ਉਹ ਸਾਹਮਣੇ ਬਹਿ ਗਈ, ਇਹ ਆ ਦੇ ਬੈਠੀ, ਇਹ ਉਰੇ ਬੈਠੀ ਆ, ਆ ਦੇ ਡਿਸ਼ਕੋ ਨੂੰ, ਤੇ ਇੱਕ ਆ ਬਹਿ ਗਿਆ। ਉੜੇ ਵਧੀਆ ਨੇ, ਕਿਹੜੇ ਵਧੀਆ ਪਾ ਗਏ। ਇੱਕ ਆ ਬੈਠਾ ਵੀਰੇ ਇਹਦੇ ਉੱਤੇ ਥੰਮਲੇ ਜਿਹੇ ਤੇ। ਵੀਰੇ ਇੱਕ ਬਚਾ ਆ, ਇਹਨੂੰ ਆਪਾਂ ਛੋਲੇ ਦੇ ਤੇ ਹੁਣ। ਇਹਨਾਂ ਨੂੰ ਯਾਰ ਸਰ੍ਹੋਂ ਦਿਆ ਕਰਨੀ ਆ, ਛੋਲੇ ਨਹੀਂ ਦਿਆ ਕਰਨੇ। ਪੈਰ ਦੇਖ ਲਓ ਇਹਦੇ। ਇਹ ਖੁੱਡਾ ਸਾਫ਼ ਕਰਨੇ ਵਾਲਾ ਸੀ ਬਾਈ, ਤਾਂ ਚੱਕੇ ਨੇ ਛੋਟੇ ਛੋਟੇ ਇਹ। ਤੇ ਹੋਰ ਦਿਖਾਉਣਾ ਮੈਂ ਤੁਹਾਨੂੰ। ਆ ਵੀਰੇ ਦੂਜਾ ਬੱਚਾ ਆਪਣਾ, ਇਹ ਭੁਲੇਖੇ ਨਾਲ ਮੇਰੇ ਤੋਂ ਦੂਆ ਆ ਗਿਆ, ਉਹਦਾ ਭਾਈ ਨੀਗਾ। ਇਹ ਭੂਰੀਆਂ ਕੰਤਾਂ ਵਾਲਾ, ਇਹ ਮੁੰਡੇ ਨੇ ਇੱਕ ਨੇ ਮੇਰੇ ਤੋਂ ਲਿਜਾਣਾ ਤੀ ਯਾਰ ਕਬੂਤਰ, ਇਟਲੀ ਚ ਆ ਬਾਈ, ਚਿੱਟੀਆਂ ਅੱਖਾਂ ਵਾਲਾ ਕਬੂਤਰ ਮੰਗਦਾ ਤੀ, ਇਹ ਉਹਦਾ ਬੱਚਾ ਪਿਓਰ ਬੱਚਾ ਨਿਕਲਿਆ ਇਹ ਬਾਈ। ਤੂੰ ਚਿੱਟੀਆਂ ਦੀ ਉਹ ਕਬੂਤਰੀ ਹੈ ਜਿਹੜੀ ਅਰਸ਼ ਦੀ ਲੱਤ ਤੇ ਬਹਿੰਦੀ ਤੀ, ਤੇ ਕਬੂਤਰ ਵੀ ਇਹਨਾਂ ਨੇ ਆਪਸ 'ਚ ਜੋੜਾ ਲਾ ਲਿਆ ਖੁੱਡੇ 'ਚ ਉਹਨਾਂ ਦਾ ਇਹ। ਲਓ ਜੀ ਆ ਗਿਆ ਟੂਸੇ ਵਾਲਾ ਆਪਣਾ ਡੋਲੀ ਤੇ। ਪਹਿਲਾਂ ਢਿੱਡ ਵਾਲੀ ਵੀ ਬੈਠੀ ਤੀ ਬਾਈ ਪੱਠੀ, ਇਹਨੂੰ ਲਾਉਣਾ ਮੈਂ ਜਾਲ ਤੇ ਹੁਣ, ਦੇਖ ਲਿਆ ਲਾ ਕੇ। ਇਹਦਾ ਪੰਗਾ ਹੀ ਆ ਯਾਰ ਇਹਨਾਂ ਦਾ ਵੀ, ਨਾਲੇ ਗਿੱਝੇ ਹੋਏ ਨੇ ਇਹ ਬਾਈ। ਲਓ ਜੀ ਢਿੱਡ ਵਾਲੀ ਵੀ ਆ ਗਈ ਆ, ਕਬੂਤਰ ਉਹਦੇ ਨਾਲ ਜੋੜਾ ਪਿਆ ਹੋਇਆ, ਦੇਖ ਦੇਖ ਕੇ ਉਹਨੂੰ ਕਿਵੇਂ ਜਾਂਦਾ ਦੇਖ। ਆ ਜਾ ਪੁੱਤ, ਆ ਜਾ, ਆ ਲੈ ਲੈ ਲੈ। ਸਾਲੀਆਂ ਜਾਲ ਤੇ ਨਹੀਂ ਆਉਂਦੀਆਂ, ਹੋਰੇ ਪਾਸੇ ਨੂੰ ਜਾਂਦੇ ਨੇ। ਆ ਜਾਓ ਯਾਰ, ਕਿਉਂ ਤੰਗ ਕਰਦੇ, ਇੱਥੇ ਪਹਿਲਾਂ ਹੀ ਨੀਗਾ ਕੋਈ ਛੱਡਣੇ ਵਾਲਾ। ਨਿਕਲ ਗਈ ਫੇਰ, ਇਹਨੂੰ ਲਾ ਲਈਏ ਲਿਆ। ਲਾ ਲਏ ਬਾਈ ਦੋਏ, ਇਹ ਤੇ ਬਹਿ ਗਏ ਤੀ ਡੋਲੀ ਤੇ ਆ ਕੇ ਦੋਏ, ਜਾਲ ਕੋਲ ਰੱਖ ਕੇ ਤੇ ਜਾਲ ਤੇ ਬਿਠਾ ਕੇ ਫਿਰ ਖੁੱਡੇ 'ਚ ਵਾੜ ਲਏ ਆਪਾਂ। ਆਹ ਤਾਂ ਬਾਹਲੇ ਚੁਸਤ ਨੇ, ਫੜ ਵੀ ਨਹੀਂ ਹੁੰਦੇ। ਦੇਖੀ ਇਹਨੇ ਪਾਣੀ ਨੂੰ ਵੀ ਨਹੀਂ ਜਾਣਾ। ਲੈ ਉਹ ਤੁਸੀਂ ਚਲੋ ਪੁੱਤ ਅੰਦਰ, ਤੁਸੀਂ ਕਾਹਨੂੰ ਬਾਹਰ ਆਈ ਜਾਂਦੇ ਹੋ? ਚਲੋ ਚੱਲ ਅੰਦਰ, ਨਾ ਮਾਰਦਾ ਕਾਤੇ। ਲਓ ਵੀਰੇ, ਦੋ ਬੱਚੇ ਆ ਚੱਕਣੇ ਪੈਣੇ ਨੇ ਹੁਣ ਆਪਾਂ ਨੂੰ। ਇਹ ਨਾ ਕੱਲ੍ਹ ਖੁੱਡਾ ਸਾਫ਼ ਕਰੇ ਦੀ ਯਾਰ, ਚੋਗਾ ਨਹੀਂ ਦਿੰਦੇ। ਆ ਤਾਂ ਵਿਚਾਰੇ ਨੂੰ ਬਹੁਤ ਵੱਢਿਆ ਤਾ, ਸਾਰੇ ਖੰਭ ਚੱਕ ਤੇ ਇਹਦੇ, ਦੋਵੇਂ ਭੁੱਖੇ ਪਏ ਨੇ। ਆਹਾ ਬੱਚਾ ਜਿਹੜਾ ਆਹ ਇੱਧਰਲਾ ਡੋਲੀ ਕੰਨੀ ਵਾਲੇ ਦਾ, ਇਹ ਨਾ ਭੈਣ ਭਾਈਆਂ ਦਾ ਲੱਗ ਗਿਆ ਦੀ ਬਾਈ ਜੋੜਾ, ਤਾਂ ਹੀ ਆਪਾਂ ਤੋੜਿਆ ਨਹੀਂ। ਇਹਦੀ ਮਾਂ ਪਿਓ ਦਾ ਨਹੀਂ, ਇਹਦੀ ਮਾਂ ਦਾ ਤਾਂ ਪਤਾ, ਇਹਦੇ ਪਿਓ ਦਾ ਨਹੀਂ ਪਤਾ ਆਪਾਂ ਨੂੰ ਵੀ ਕਿਹੜਾ। ਦੇਖਦੇ ਹਾਂ ਹੁਣ ਕਿਵੇਂ ਨਿਕਲੂ ਇਹ। ਇਹ ਇਕੱਲਾ ਹੀ ਆ ਇਹ ਜਿਹਾ, ਬਾਕੀ ਸਾਰੇ ਜੋੜੇ ਲੱਗੇ ਹੋਏ ਸੀ। ਲੈ ਇਹਨਾਂ ਨੂੰ ਵੀ ਦੇਈਏ ਯਾਰ, ਛੋਲੇ ਚੱਕਣੇ ਹੀ ਪੈਣੇ, ਇਹਨੂੰ ਪਿੰਜਰੇ 'ਚ ਰੱਖਾਂਗੇ ਹੁਣ, ਮੱਛਰ ਮੱਛਰ ਤੋਂ ਵੀ ਬਚਾਉਂਦੇ ਆ। ਲਓ ਬਾਈ, ਪਾਈਏ ਬਦਾਮ ਇਹਨਾਂ ਨੂੰ ਹੁਣ। ਇਹਨਾਂ ਨੂੰ ਪਾਵਾਂਗੇ ਬਾਈ ਉਤਲਿਆਂ ਨੂੰ ਤੇ ਇੱਕ ਕਬੂਤਰ ਇਹਨੂੰ ਆ ਜਿਹੜਾ ਉਰੇ ਫਿਰਦਾ ਗੁਲਾਬੀ ਟੂਸੇ ਦਾ, ਇਹਨੂੰ ਉੱਪਰ ਕਰਕੇ ਹੀ ਪਾ ਦਾਂਗੇ। ਆ ਸਾਰੇ ਕੱਢਣੇ ਵਾਲੇ ਹੀ ਨੇ ਵੀਰੇ। ਆ ਬੱਚੇ ਯਾਰ ਉੱਡਦੇ ਨਹੀਂ ਖਾਉਣੀ ਭਾਰੇ, ਕੀ ਹੋ ਗਿਆ, ਵੱਡੇ ਹੋ ਗਏ, ਸਮਝ ਤੋਂ ਪਰੇ ਆ ਨਸਲ ਨਾਲ। ਆ ਇਹਦੇ ਭੈਣ ਭਾਈ ਉੱਡਦੇ ਨੇ ਆਪਣੇ ਕੋਲ। ਆਹ ਤਾਂ ਚੱਲ ਪਹਿਲੀ ਵਾਰ ਆ, ਉਹ ਇੱਕ ਆ ਗਈ ਹਰੀ ਠੌਰੀ ਵਾਲੀ, ਉਹ ਵੀ ਬਾਹਰੇ ਬਹਿੰਦੀ ਆ। ਕੋਈ ਨਹੀਂ, ਹੋ ਜਾਣੇ ਨੇ ਸਿੱਧੇ। ਕਾਹ ਕੱਢਣੀ ਆ ਬੈੜੀ ਆਪਾਂ। ਲੈ ਬਾਈ, ਪਾ ਦਈਏ ਬਦਾਮ ਇਹਨਾਂ ਨੂੰ ਯਾਰ।